ਧੰਨ ਧੰਨ ਸ਼੍ਰੀ guru nanak dev ji ਦਾ ਜਦੋਂ ਜਨਮ ਹੋਇਆ, ਉਸ ਸਮੇਂ ਸਵਾ ਪਹਿਰ ਰਾਤ ਰਹਿੰਦੀ ਸੀ। ਜਨਮ ਹੋਣ ਦੇ ਉਪਰੰਤ ਦਾਈ ਦੌਲਤਾਂ ਨੇ ਬਾਹਰ ਆ ਕੇ ਪਿਤਾ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਹੇ ਮਹਿਤਾ ਜੀ, ਮੇਰੇ ਹੱਥੋਂ ਬਹੁਤ ਸਾਰੇ ਬੱਚੇ ਪੈਦਾ ਹੋਏ ਹਨ, ਪਰ ਜੋ ਇਸ ਬਾਲਕ ਦੇ ਜਨਮ ਸਮੇਂ ਕਰਿਸ਼ਮਾ ਹੋਇਆ ਹੈ ਉਹ ਮੈਂ ਬਿਆਨ ਹੀ ਨਹੀਂ ਕਰ ਸਕਦੀ। ਇਸ ਬਾਲਕ ਨੇ ਮੈਨੂੰ ਬੜੀ ਹੈਰਾਨਗੀ ਵਿੱਚ ਪਾ ਦਿੱਤਾ ਹੈ। ਜਿੰਨੇ ਵੀ ਬੱਚੇ ਜਨਮ ਵੇਲੇ ਮੈਂ ਵੇਖੇ ਹਨ, ਸਭ ਇਸ ਸੰਸਾਰ ਵਿੱਚ ਰੋਂਦੇ ਆਉਂਦੇ ਹਨ, ਪਰ ਇਹ ਬੱਚਾ ਤਾਂ ਅਜੀਬ ਹੀ ਹੈ। ਇਹ ਜਨਮ ਵੇਲੇ ਇਸ ਤਰ੍ਹਾਂ ਹੱਸਿਆ ਹੈ ਜਿਵੇਂ ਵੱਡੇ ਸਿਆਣੇ ਹੱਸਦੇ ਹਨ, ਰੋਇਆ ਬਿਲਕੁਲ ਨਹੀਂ। ਮੈਂ ਅਜਿਹਾ ਜਨਮ ਤੇ ਅਜਿਹਾ ਬੱਚਾ ਕਦੇ ਨਹੀਂ ਵੇਖਿਆ। ਦਾਈ ਦੌਲਤਾਂ ਨੇ ਕਿਹਾ ਕਿ ਮੈਨੂੰ ਇਉਂ ਜਾਪਿਆ ਕਿ ਇਸ ਬੱਚੇ ਦੇ ਜਨਮ ਸਮੇਂ ਸਾਰੇ ਕਮਰੇ ਵਿੱਚ ਇੱਕ ਅਨੋਖਾ ਜਿਹਾ ਚਾਨਣ ਹੋ ਗਿਆ ਹੈ। ਕਮਰੇ ਵਿੱਚ ਐਵੇਂ ਜਾਪਦਾ ਸੀ ਕਿ ਜਿਵੇਂ ਦੁਪਹਿਰ ਦਾ ਸੂਰਜ ਚੜ੍ਹ ਗਿਆ ਹੈ ਅਤੇ ਸਾਰੇ ਘਰ ਵਿੱਚ ਸੁਗੰਧੀ ਫੈਲ ਗਈ ਸੀ। ਦਾਈ ਦੌਲਤਾਂ ਨੇ ਹੋਰ ਦੱਸਿਆ ਕਿ ਉਸ ਨੂੰ ਖੁਸ਼ੀ ਭਰੀਆਂ ਅਜੀਬ ਆਵਾਜ਼ਾਂ ਇਸ ਬੱਚੇ ਨੂੰ ਜੀ ਆਇਆਂ ਕਹਿੰਦੀਆਂ ਸੁਣਾਈ ਦਿੱਤੀਆਂ। ਇਸ ਬੱਚੇ ਦੇ ਸਿਰ ਦੁਆਲੇ ਇਲਾਹੀ ਜੋਤ ਦੇ ਚਾਨਣ ਦਾ ਚੱਕਰ ਸੀ। ਦਾਈ ਦੌਲਤਾਂ ਤਾਂ ਐਨੀ ਨਿਹਾਲ ਹੋਈ ਕਿ ਜਦੋਂ ਮਹਿਤਾ ਕਾਲੂ ਜੀ ਨੇ ਉਸ ਨੂੰ ਕੁਝ ਰੁਪਏ ਦੇਣੇ ਚਾਹੇ ਤਾਂ ਉਸਨੇ ਇਹ ਕਹਿ ਕੇ ਨਾਂਹ ਕਰ ਦਿੱਤੀ ਕਿ ਮੈਂ ਐਨੇ ਬੱਚਿਆਂ ਨੂੰ ਜਨਮ ਦਵਾਇਆ ਹੈ, ਅਜਿਹਾ ਕੋਈ ਬੱਚਾ ਨਹੀਂ ਵੇਖਿਆ ਜੋ ਹੌਲੇ-ਹੌਲੇ ਮੁਸਕਰਾ ਕੇ ਮੇਰੇ ਵੱਲ ਵੇਖੇ। ਇਸ ਰੱਬੀ ਰੂਪ ਬੱਚੇ ਦੇ ਦਰਸ਼ਨ ਕਰਕੇ ਮੈਨੂੰ ਪੈਸਿਆਂ ਦੀ ਕੋਈ ਭੁੱਖ ਨਹੀਂ ਰਹੀ। ਉਸ ਤੋਂ ਬਾਅਦ ਪਿਤਾ ਮਹਿਤਾ ਕਾਲੂ ਜੀ ਨੇ ਪਿੰਡ ਦੇ ਪੰਡਤ ਹਰਦਿਆਲ ਨੂੰ ਸੂਚਨਾ ਦਿੱਤੀ ਕਿ ਮੇਰੇ ਘਰ ਵਿੱਚ ਇੱਕ ਬੱਚੇ ਦਾ ਜਨਮ ਹੋਇਆ ਹੈ, ਤੁਸੀਂ ਆ ਕੇ ਉਸ ਦੀ ਜਨਮ ਪੱਤਰੀ ਲਿਖੋ, ਕਿਉਂਕਿ ਉਹਨਾਂ ਦਿਨਾਂ ਵਿੱਚ ਜਨਮ ਪੱਤਰੀ ਲਿਖਵਾਉਣ ਦਾ ਰਿਵਾਜ ਸੀ। ਪੰਡਤ ਨੇ ਕਿਹਾ, ਮਹਿਤਾ ਜੀ, ਤੁਸੀਂ ਘਰ ਚੱਲੋ, ਮੈਂ ਨਹਾ ਧੋ ਕੇ ਆਉਂਦਾ ਹਾਂ। ਪਿਤਾ ਮਹਿਤਾ ਜੀ ਘਰ ਚਲੇ ਗਏ ਤਾਂ ਕੁਝ ਸਮੇਂ ਬਾਅਦ ਪੰਡਤ ਹਰਦਿਆਲ ਜੀ ਇਸ਼ਨਾਨ ਅਤੇ ਪਾਠ ਪੂਜਾ ਕਰਕੇ ਮਹਿਤਾ ਕਾਲੂ ਜੀ ਦੇ ਘਰ ਪਹੁੰਚ ਗਏ। ਪੰਡਤ ਜੀ ਨੇ ਮਹਿਤਾ ਜੀ ਨੂੰ ਆਖਿਆ, ਜਿਸ ਵੇਲੇ ਇਹ ਬੱਚਾ ਜਨਮਿਆ ਹੈ ਮੈਨੂੰ ਉਹ ਸਮਾਂ ਦੱਸੋ। ਇਹ ਵੀ ਦੱਸੋ ਕਿ ਜਦੋਂ ਬੱਚੇ ਨੇ ਜਨਮ ਲਿਆ ਹੈ ਉਸ ਵੇਲੇ ਇਸਨੇ ਕੀ ਸ਼ਬਦ ਬੋਲਿਆ ਹੈ, ਭਾਵ ਰੋਇਆ ਹੈ ਜਾਂ ਹੱਸਿਆ ਹੈ। ਦਾਈ ਦੌਲਤਾਂ ਨੇ ਆ ਕੇ ਸਾਰੀ ਵਾਰਤਾ ਪੰਡਤ ਜੀ ਨੂੰ ਦੱਸ ਦਿੱਤੀ। ਪੰਡਤ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ, ਮਹਿਤਾ ਜੀ, ਇਸ ਦੇ ਜਨਮ ਦਾ ਸਮਾਂ ਅਤੇ ਦਾਈ ਦੌਲਤਾਂ ਦੇ ਬਿਆਨ ਮੁਤਾਬਕ ਇਹ ਨਤੀਜਾ ਨਿਕਲਦਾ ਹੈ ਕਿ ਇਹ ਬੱਚਾ ਕੋਈ ਆਮ ਬਾਲਕ ਨਹੀਂ ਹੈ।
ਪੰਡਤ ਜੀ ਨੇ ਬਾਲਕ ਦੇ ਦਰਸ਼ਨ ਕਰਨ ਲਈ ਬੇਨਤੀ ਕੀਤੀ ਤਾਂ ਦਾਈ ਦੌਲਤਾ ਕਹਿਣ ਲੱਗੀ ਕਿ ਬੱਚਾ ਅਜੇ ਕੁਝ ਘੰਟਿਆਂ ਦਾ ਹੀ ਹੈ, ਨਾਜ਼ੁਕ ਹੈ, ਕਮਰੇ ਤੋਂ ਬਾਹਰ ਲਿਆਉਣਾ ਠੀਕ ਨਹੀਂ ਹੈ, ਇਹਦੀ ਸਿਹਤ ਤੇ ਅਸਰ ਪੈ ਸਕਦਾ ਹੈ। ਪਰ ਪੰਡਤ ਜੀ ਨੇ ਜਿੱਦ ਕੀਤੀ ਅਤੇ ਪੂਰੀ ਜ਼ਿੰਮੇਵਾਰੀ ਲਈ ਕਿ ਬਾਲਕ ਨੂੰ ਕੁਝ ਨਹੀਂ ਹੋਵੇਗਾ। ਦਾਈ ਦੌਲਤਾ ਕੱਪੜਿਆਂ ਵਿੱਚ ਲਪੇਟ ਕੇ ਬਾਲਕ ਨੂੰ ਬਾਹਰ ਪੰਡਿਤ ਜੀ ਪਾਸ ਲਿਆਈ। ਪੰਡਤ ਹਰਦਿਆਲ ਜੀ ਦਰਸ਼ਨ ਕਰਦੇ ਹੀ ਨਿਹਾਲ ਹੋ ਗਿਆ ਅਤੇ ਦੋਵੇਂ ਹੱਥ ਜੋੜ ਕੇ ਬਾਲਕ ਨੂੰ ਨਮਸਕਾਰ ਕੀਤੀ। ਪੰਡਤ ਹਰਦਿਆਲ ਨੇ ਉਸਦੇ ਚਿਹਨ ਚੱਕਰ ਵੇਖ ਕੇ ਦੱਸਿਆ ਕਿ ਮਹਿਤਾ ਜੀ, ਇਹ ਤੁਹਾਡਾ ਬੱਚਾ ਵੱਡੇ ਭਾਗਾਂ ਵਾਲਾ ਹੈ। ਇਸ ਵਿੱਚ ਸਾਰੇ ਹੀ ਲੱਛਣ ਸ਼ੁਭ ਪ੍ਰਤੀਤ ਹੁੰਦੇ ਹਨ। ਇਹ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਹੋਵੇਗਾ ਅਤੇ ਜਾਂ ਕੋਈ ਹੋਰ ਵੱਡਾ ਪੁਰਸ਼ ਜਿਹਦੇ ਸਿਰ ਤੇ ਛੱਤਰ ਝੁੱਲੇਗਾ। ਪੰਡਤ ਜੀ ਨੇ ਸੈਂਕੜੇ ਬਾਲਕ ਵੇਖੇ ਸਨ, ਪਰ ਇਸ ਬਾਲਕ ਵਿੱਚ ਉਸ ਨੂੰ ਅਜਿਹੇ ਨੂਰ ਦਾ ਜਲਵਾ ਨਜ਼ਰ ਆਇਆ ਜਿਸ ਨੇ ਜਗਤ ਨੂੰ ਚਾਨਣ ਦੇਣਾ ਸੀ ਅਤੇ ਜਿਸ ਨੇ ਸਭ ਜੀਵਾਂ ਨੂੰ ਪਿਤਾ ਪਰਮਾਤਮਾ ਦੇ ਦਰਬਾਰ ਦਾ ਰਾਹ ਵਿਖਾਉਣਾ ਸੀ। ਉਸ ਨੂੰ ਇਸ ਬਾਲਕ ਵਿੱਚ ਉਹ ਅਮਨ ਤੇ ਸ਼ਾਂਤੀ ਨਜ਼ਰ ਆਈ ਜਿਸ ਨੇ ਜਗਤ ਭਰ ਦੇ ਭੜਕ ਰਹੇ ਸੀਨਿਆਂ ਨੂੰ ਠੰਡ ਪਾਉਣੀ ਸੀ। ਤੇ ਪੰਡਤ ਜੀ ਨੇ ਵਧਾਈ ਦੇ ਕੇ ਕਿਹਾ, ਮਹਿਤਾ ਜੀ, ਤੁਸੀਂ ਬੜੇ ਭਾਗਾਂ ਵਾਲੇ ਹੋ ਕਿ ਤੁਹਾਡੇ ਘਰ ਅਜਿਹੇ ਪੁੱਤਰ ਨੇ ਜਨਮ ਲਿਆ ਹੈ। ਇਹ ਅਦੁੱਤੀ ਬਾਦਸ਼ਾਹ ਹੋਵੇਗਾ, ਇਸ ਦਾ ਰਾਜ ਕਈ ਦੇਸ਼ਾਂ ਵਿੱਚ ਹੋਵੇਗਾ ਅਤੇ ਮਨੁੱਖ ਜਾਤੀ ਦੇ ਹਰ ਤਬਕੇ ਦੇ ਲੋਕ ਇਸ ਦੀ ਮਾਨਤਾ ਕਰਨਗੇ। ਪੰਡਤ ਜੀ ਬਾਬੇ ਨਾਨਕ ਨੂੰ ਪਛਾਣ ਗਏ ਸਨ। ਉਹਨਾਂ ਨੇ ਪਿਤਾ ਜੀ ਨੂੰ ਕਿਹਾ, ਮਹਿਤਾ ਜੀ, ਅੱਜ ਭਾਰਤ ਵਿੱਚ ਹਿੰਦੂ ਮੁਸਲਮਾਨਾਂ ਦਾ ਝੇੜਾ ਪਿਆ ਹੋਇਆ ਹੈ। ਸੰਸਾਰ ਵਿੱਚ ਵਰਮ ਆਸ਼ਰਮ ਭਾਵ ਊਚ ਨੀਚ ਜਾਤ ਪਾਤ ਦੇ ਝਗੜੇ ਹਨ। ਨਾਨਕ ਵਲੀ ਪੈਗੰਬਰ, ਗੁਰੂ ਪੀਰ, ਪੀਰਾਂ ਦਾ ਪੀਰ ਹੋਵੇਗਾ। ਇਸ ਨੂੰ ਹਿੰਦੂ ਮੁਸਲਮਾਨ ਹੀ ਨਹੀਂ ਪੂਜਣਗੇ, ਬਲਕਿ ਸਾਰੀ ਧਰਤੀ, ਸਾਰਾ ਸੰਸਾਰ ਹੀ ਇਸ ਨੂੰ ਨਮਸਕਾਰ ਕਰੇਗਾ। ਹਿੰਦੂ ਮੁਸਲਮਾਨ, ਗਿਆਨੀ ਧਿਆਨੀ, ਸਿੱਧ ਜਤੀ ਜੋਗੀ, ਰਿਸ਼ੀ ਮੁਨੀ ਸਭ ਇਸ ਦੀ ਆਗਿਆ ਮੰਨਣਗੇ। ਇਹ ਹਿੰਦੂ ਮੁਸਲਮਾਨ ਦੇ ਝਗੜੇ ਨੂੰ ਮਿਟਾਵੇਗਾ, ਇੱਕ ਨਿਰੰਕਾਰ ਦਾ ਜਾਪ ਕਰਾਵੇਗਾ। ਪੰਡਤ ਜੀ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਜੀ ਬੜੇ ਪ੍ਰਸੰਨ ਹੋਏ ਅਤੇ ਪੰਡਤ ਜੀ ਨੂੰ ਮਰਿਆਦਾ ਅਨੁਸਾਰ ਆਟਾ, ਗੁੜ, ਕੱਪੜਾ ਅਤੇ ਨਗਦ ਭੇਟਾ ਦੇ ਕੇ ਵਿਦਾ ਕੀਤਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖੋ।